ਵੇਲਾ ਜਿਹੜਾ ਸ਼ਾਮ ਦਾ ਹੋ ਚੁੱਕਿਆ ਦੋਸਤੋ, ਤੇ ਕੈਮਰਾ ਵੀ ਜਿਹੜਾ ਆਪਣਾ ਸਾਫ਼ ਹੋ ਚੁੱਕਿਆ। ਜਿਨ੍ਹਾਂ ਨੂੰ ਨਹੀਂ ਪਤਾ ਤੁਹਾਨੂੰ ਦੱਸ ਦਈਏ, ਪਰ ਪਤਾ ਹੀ ਕਿਸੇ ਨੂੰ ਨਹੀਂ। ਆਪਣੇ ਜਿਹੜਾ ਕੈਮਰਾ ਸੀ, ਲਗਾਤਾਰ ਤਿੰਨ ਚਾਰ ਦਿਨ ਤੋਂ ਮੀਂਹ ਪੈ ਰਿਹਾ, ਅੱਜ ਨਹੀਂ ਪਿਆ, ਪਿਛਲੇ ਚਾਰ ਦਿਨਾਂ ਤੋਂ ਲਗਾਤਾਰ ਨੌਨ ਸਟਾਪ ਮੀਂਹ ਪੈ ਰਿਹਾ, ਜਿਹਦੇ ਕਾਰਨ ਕੈਮਰੇ 'ਤੇ ਭਾਫਾ ਜਿਹਾ ਜੰਮ ਗਿਆ ਸੀ, ਇਸ ਕਰਕੇ ਵਲੌਗ ਨਹੀਂ ਬਣਾ ਸਕਿਆ ਮੈਂ। ਤੇ ਤੇ ਉਹ ਹੁਣ ਅੱਜ ਸਾਫ਼ ਹੋਈ ਆ, ਧੁੱਪ ਧੁੱਪ ਲਵਾਈ, ਅੱਜ ਹੀ ਧੁੱਪ ਨਿਕਲੀ ਸੀ, ਸਹੀ ਹੋ ਗਿਆ, ਸੈੱਟ ਹੋ ਗਿਆ। ਤੇ ਉਹ ਭਾਫਾ ਦੇ ਕਰਕੇ ਕੈਮਰਾ ਅੰਦਰੋਂ ਹੋਰ ਜ਼ਿਆਦਾ ਸਾਫ਼ ਹੋ ਗਿਆ, ਦੇਖੋ ਕਿੰਨੀ ਜ਼ਿਆਦਾ ਵਧੀਆ ਦਿਖਾ ਰਿਹਾ ਹੁਣ। ਤੇ ਬਾਕੀ ਖੇਤ ਤਾਂ ਆ ਚੁੱਕੇ ਆ, ਥੋੜ੍ਹਾ ਜਿਹਾ ਸਮਾਨ ਆ, ਦੁੱਧ ਦੁੱਧ ਵਗੈਰਾ ਇਹ ਵੀ ਦਿਖਾਉਣੇ ਆ ਕੀ ਕੀ ਇਹਦੇ ਵਿੱਚ ਆਇਆ ਆਪਾਂ ਨੂੰ। ਤੇ ਵੀਡੀਓ ਦੇਖ ਰਹੇ ਸਾਰੇ ਵੀਰਾਂ ਭੈਣਾਂ ਬੱਚੇ ਬਜ਼ੁਰਗਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਖੇਤਾਂ ਦਾ ਤਾਜ਼ਾ ਮਾਹੌਲ 'ਚ ਖੜ੍ਹ ਕੇ ਤੁਹਾਨੂੰ ਸਭ ਨੂੰ ਮੇਰੇ ਵੱਲੋਂ ਇੱਕ ਵਾਰ ਫੇਰ ਤੋਂ ਸਤਿ ਸ਼੍ਰੀ ਅਕਾਲ। ਮਾਫੀ ਚਾਹੁੰਦਾ ਤੁਹਾਨੂੰ ਤੁਹਾਡੇ ਤੋਂ ਵੀ, ਪਿਛਲੇ ਕਈ ਦਿਨਾਂ ਤੋਂ ਵਲੌਗ ਨਹੀਂ ਆ ਰਹੇ ਸੀ, ਹੁਣ ਆਉਣਗੇ। ਕੋਈ ਆਪਾਂ ਨੂੰ ਕੋਈ ਐਡਾ ਖਾਸ ਫਰਕ ਨਹੀਂ ਪੈਂਦਾ ਵਿਊਜ਼ ਆਉਣ ਨਾ ਆਉਣ। ਤੇ ਹਾਂ, ਲਗਾਤਾਰ ਨੌਨ ਸਟਾਪ ਹੁਣ ਵਲੌਗ ਜਿਹੜੇ ਆਉਣਗੇ। ਤੇ ਇਹਨੂੰ ਖੋਲ੍ਹ ਕੇ ਦੇਖਦੇ ਹਾਂ ਕੀ ਕੀ ਕੁਛ ਇਹਦੇ ਵਿੱਚ। ਤੇ ਸਪਰੇਅ ਸਪਰੂ ਕਰਨੀ ਆ, ਜਿੰਕ ਜੁੰਕ ਪਾਉਣੀ ਆ ਖੇਤਾਂ 'ਚ, ਉਹਨਾਂ ਦਾ ਕੰਮ ਆ ਚਾਚੇ ਵਰਗਿਆਂ ਦਾ, ਆਪਾਂ ਕਰਨਾ ਕੁਛ ਨਹੀਂ, ਆਪਾਂ ਤਾਂ ਇਕੱਲਾ ਨੀਰਾ ਵੱਢਣਾ ਤੇ ਚਾਹ ਬਣਾਉਣੀ ਆ, ਚਾਹ ਬਣਾ ਕੇ ਦੇਣੀ ਆ। ਸਬਜ਼ੀ ਵੀ ਦਿਖਾਉਣਾ ਤੁਹਾਨੂੰ ਕੀ ਹਾਲਾਤ ਨੇ ਸਬਜ਼ੀ ਦੇ। ਤੇ ਆਹ ਦੇਖੋ, ਆਹ ਲੋਹਾ, ਪਤਾ ਨਹੀਂ ਲੋਹਾ ਕੋਲ ਰੱਖਿਆ ਕਿ ਜਿੰਕ। ਆਹ ਖੜੀ ਆ ਪਈ, ਇਹਨੂੰ ਰੱਖੋ ਪਹਿਲਾਂ ਇੱਥੇ। ਹਾਂ ਬਈ ਢੋਲੀ ਤੇ ਕਲੀ ਕੋਲ ਰੱਖੀ ਆ। ਦਹੀਂ ਦਹੀਂ ਕਲੀ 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 ਜੋਟਾ ਕਲੀ ਜੋਟਾ ਕਲੀ ਜੋਟਾ। ਮੰਜਾ ਕੱਢ ਲਈਏ। ਹੁਣ ਵੇਖਦੇ ਹਾਂ ਕੀ ਸਮਾਨ ਆ ਉਹਦੇ ਵਿੱਚ। ਜੀ ਇੱਥੋਂ ਪਾਉਣਾ ਪੈ ਗਿਆ ਹੱਥ, ਫਸ ਗਿਆ ਫਸ ਗਿਆ ਫਸ ਗਿਆ। ਚੱਕੋ ਬਈ, ਲਾ ਲਿਆ ਮੰਜਾ। ਹੁਣ ਵੇਖਦੇ ਹਾਂ ਡੱਬਾ ਕੀ ਹੈ ਇਹਦੇ ਵਿੱਚ। ਸਭ ਤੋਂ ਪਹਿਲਾਂ ਇਹਦੇ ਵਿੱਚ ਇੱਕ ਡੱਬਾ, ਕੰਡਾ, ਇਹ ਹੈਗਾ ਜੀ ਕੰਡਾ, ਦੇਖੋ ਕੰਡਾ, ਕੰਪਿਊਟਰ ਕੰਡਾ, ਕੰਪਿਊਟਰ ਕੰਡਾ। ਉਹ ਤੋਲ ਕੇ ਪਾਉਣੀ ਹੁੰਦੀ ਹੈ ਕਲੀ ਕੁਲੀ ਵਗੈਰਾ, ਕਲੀ ਤੇ ਮਿਸਰੀ, ਪਤਾ ਨਹੀਂ ਕੀ ਕੀ ਕੁਛ ਪਾਉਣਾ ਹੁੰਦਾ ਇਹਦਾ ਕੰਡਾ। ਤੇ ਹੁਣ ਜੜਿਆ ਜਾ ਭਰਾਵਾ ਇੱਥੇ ਆਹ। ਲਓ ਜੀ, ਹੁਣ ਅਗਲੀ ਚੀਜ਼ ਵੇਖਦੇ ਹਾਂ, ਦੁੱਧ। ਤੇ ਹੁਣ ਅਗਲੀ ਚੀਜ਼ ਇੱਕ ਪਾਸੇ ਝੋਲਾ ਕੱਪੜਾ। ਤੇ ਚਲੋ ਥੋੜ੍ਹਾ ਜਿਹਾ ਸਬਜ਼ੀ ਦਾ ਵੀ ਤੁਹਾਨੂੰ ਦਿਖਾ ਦਿੰਦੇ ਹਾਂ ਕੀ ਮਾਹੌਲ ਆ। ਸਬਜ਼ੀ ਵੀ ਜਿਹੜੀ ਤੁਹਾਨੂੰ ਥੋੜ੍ਹੀ ਬਹੁਤ ਦਿਖਾ ਦਈਏ ਤੇ ਮਿਲਦਾ ਤੁਹਾਨੂੰ। ਭਾਈ ਜੀ, ਸਭ ਤੋਂ ਪਹਿਲਾਂ ਆਪਣਾ ਆ ਚੁੱਕਿਆ ਅਨਾਰ ਦਾ ਜਿਹੜਾ ਬੂਝਾ ਜੀ, ਤੇ ਅਨਾਰ ਲੱਗੇ ਆ ਕਾਫੀ ਵੱਡੇ ਛੋਟੇ ਸਾਰੇ, ਜਿਹਨੇ ਜਾਨਵਰ ਖਾਈ ਜਾਂਦੇ ਆ। ਦੇਖੋ ਭਰਿਆ ਪਿਆ ਅਨਾਰਾਂ ਨਾਲ। ਤੇ ਉਸ ਤੋਂ ਬਾਅਦ ਸਾਨੂੰ ਦੇਖਣ ਨੂੰ ਜਿਹੜਾ ਮਿਲਦਾ ਅੰਗੂਰਾਂ ਦੀ ਵੱਲ, ਤੇ ਅੰਗੂਰ ਵੀ ਕਾਫੀ ਜ਼ਿਆਦਾ ਜਿਹੜੇ ਲੱਗੇ ਹੋਏ ਆ ਤੇ ਪੱਕਣ ਦਾ ਨਾਂ ਨਹੀਂ ਲੈਂਦੇ ਪਤੰਦਰ, ਪਤਾ ਨਹੀਂ ਕੀ ਚੱਕਰ ਆ। ਵਾਹਵਾ ਗੁੱਛੇ ਲੱਗੇ ਪਏ ਆ, ਆਹ ਦੇਖੋ ਉਹ ਸੀ। ਉਸ ਤੋਂ ਬਾਅਦ ਆ ਗਏ ਦੋ ਅਮਰੂਦਾਂ ਦੇ ਬੂਝੇ, ਇੱਕ ਆਹ ਸੀ ਤੇ ਇੱਕ ਸੀ ਆਹ ਸੀ, ਤੇ ਅਮਰੂਦ ਵੀ ਲੱਗੇ ਪਏ ਨੇ। ਤੇ ਦੋ ਬੇਰੀਆ, ਇੱਕ ਆਹ ਸੀ, ਇੱਕ ਉਹ ਸੀ। ਉਹ ਤੋਂ ਬਾਅਦ ਆਹ ਸਾਰੀ ਸਬਜ਼ੀ, ਤੇ ਉਹ ਉੱਧਰ ਵਿੱਚ ਵਿੱਚ ਬੂਝੇ ਵਾਹਵਾ ਆੜੂ ਊੜੂ ਦੇ ਵਗੈਰਾ ਲਾ ਰੱਖਿਆ। ਤੇ ਚੌਲੇ ਵੀ ਜਿਹੜੇ ਲੱਗਣ ਲੱਗ ਗਏ ਆਲਮੋਸਟ, ਦੇਖ ਸਕਦੇ ਹੋ ਤੁਸੀਂ। ਚੌਲਾ ਜਿਹੜਾ ਮੈਨੂੰ ਅੱਜ ਦੇਖਣ ਨੂੰ ਮਿਲ ਚੁੱਕਿਆ, ਕਾਫੀ ਦੇਰ ਤੋਂ ਬਾਅਦ ਚੌਲੇ ਜਿਹੜੇ ਦੇਖਣ ਨੂੰ ਮਿਲ ਚੁੱਕੇ ਆ। ਆਹ ਦੇਖੋ, ਇਸ 'ਤੇ ਵੀ ਭਿੰਡੀਆਂ ਹਾਲੇ ਤੱਕ ਲੱਗੀਆਂ ਨਹੀਂ, ਭਿੰਡੀਆਂ ਦਾ ਪਤਾ ਨਹੀਂ ਕੀ ਸਿਸਟਮ ਆ। ਕੱਦੂ ਬਹੁਤ ਲੱਗੇ, ਉਹ ਲੌਂਕਿਆ ਜਾਂਦਾ ਇੱਕ ਤਾਂ। ਆਉਣੇ ਆ। ਤੇ ਝਿੰਜਣ ਵੀ ਵਾਹਵਾ ਹੋਇਆ ਪਿਆ, ਕੱਦੂ ਵੇਖਿਆ ਜਾ, ਇੱਕ ਕੱਦੂ ਆ ਸੀ, ਹੋਰ ਵੀ ਲੱਭਦੇ ਆ। ਚਲੋ ਕੱਦੂ ਕੁੱਦੂ ਤਾਂ ਇਹਨਾਂ ਦੇਖਣ ਨੂੰ ਮਿਲ ਹੀ ਜਾਊ ਆਪਾਂ ਨੂੰ। ਤੇ ਚੌਲੇ ਵੀ ਜਿਹੜੇ ਦੇਖਣ ਨੂੰ ਮਿਲ ਚੁੱਕਿਆ। ਹੌਲੀ ਹੌਲੀ ਸਾਰੀਆਂ ਸਬਜ਼ੀਆਂ ਜਿਹੜੀਆਂ ਲੱਗਣ ਲੱਗ ਜਾਣਗੀਆਂ। ਲਗਾਤਾਰ ਜਿਹੜਾ ਮੀਂਹ ਪੈ ਰਿਹਾ, ਮੀਂਹ ਦੇ ਕਾਰਨ ਸਬਜ਼ੀਆਂ ਨਹੀਂ ਲੱਗ ਰਹੀ ਆ। ਬਾਕੀ ਨੌਨ ਸਟਾਪ ਹੁਣ ਆਪਣੇ ਵਲੌਗ ਵੀ ਲਗਾਤਾਰ ਆਉਣਗੇ। ਕੈਮਰਾ ਸੈੱਟ ਹੋ ਗਿਆ, ਥੋੜ੍ਹਾ ਜਿਹਾ ਮੋਬਾਇਲ ਦਾ ਵੀ ਬਹੁਤ ਜ਼ਿਆਦਾ ਇਸ਼ੂ ਆ ਥੋੜ੍ਹਾ ਜਿਹਾ, ਕਿ ਉਹ ਵੀ ਸੈੱਟ ਕਰ ਦਾਂਗੇ ਆਪਾਂ। ਅਤੇ ਕੰਡਾ ਥੋੜ੍ਹਾ ਜਿਹਾ ਦੇਖੀਏ ਚਲਾ ਕੇ ਕੀ ਮਾਹੌਲ ਹੈ ਇਹਦਾ, ਕਿਵੇਂ ਕੁਛ ਚੱਕਦਾ। ਹੁਣ ਇਹ ਕੀ ਆ? ਔਨ ਆ ਲਿਖਿਆ ਹੋਇਆ ਔਨ, ਤੇ ਇਹਨੂੰ ਕਰਤਾ ਆਪਾਂ ਔਨ। ਜ਼ੀਰੋ ਪੁਆਇੰਟ ਜ਼ੀਰੋ ਕੇ ਜੀ ਚੱਲ ਗਿਆ ਯਾਰ। ਖਿੱਚਦਾ ਕਿੱਥੋਂ ਆ? ਆਹ ਚੀਜ਼ਾਂ ਇਹਦੇ ਵਿੱਚ ਇੱਥੋਂ ਅੰਦਰੋਂ ਕੱਢਣਾ ਪੈਂਦਾ। ਦੇਖੋ ਸਿਸਟਮ ਹੈ ਅੰਦਰੋਂ ਨਹੀਂ, ਮੈਂ ਤਾਂ ਹੁਣੀ ਵੈਸੇ ਕਹਿੰਦੇ ਹੁੰਦੇ ਆ ਪਤਾ। ਇੱਥੇ ਲਿਖਿਆ ਪਿਆ ਦੋ ਸੌ ਕੇ ਜੀ, ਯਾਨੀ ਕਿ ਦੋ ਕੁਆਂਟਲ ਤੱਕ ਦਾ ਵਜਨ ਤੋਲਦਾ ਇਹ। ਤੇ ਇਹਨੂੰ ਕੱਢਦੇ ਆ ਵਿੱਚੋਂ। ਭਰਾਵਾ ਨਿਕਲ ਜਾ, ਨਿਕਲ ਗਿਆ, ਨਿਕਲ ਗਿਆ। ਲਓ ਜੀ, ਹੁਣ ਵੇਹਨੇ ਆ ਕਿੰਨਾ ਜ਼ੀਰੋ ਜ਼ੀਰੋ। ਜੱਟ ਪੁੱਠਿਆ ਕੰਮਾਂ ਦਾ ਸ਼ੌਂਕੀ ਹੈ। ਹੈਂ, ਜ਼ੀਰੋ ਜ਼ੀਰੋ ਕੇ ਜੀ ਦਿਖਾ ਰਿਹਾ, ਫਰਕ ਪੈ ਹੀ ਨਹੀਂ ਰਿਹਾ ਯਾਰ। ਲੱਗ ਗਿਆ ਪੈਣ, ਲੱਗ ਗਿਆ ਫਰਕ ਜਾਨ। ਦੁੱਧ ਚੈੱਕ ਕਰਦੇ ਆ ਕਿੰਨਾ, ਇਹਨੂੰ ਇਹ 'ਚ ਪਾ ਕੇ ਦੇਖਦੇ ਹਾਂ ਦੁੱਧ ਦੇ ਵਿੱਚ। ਬਾਕੀ ਕੱਪੜੇ ਆ, ਕੱਪੜੇ ਦਾ ਆਪਾਂ ਵੇਟ ਜਿਹੜਾ ਨਹੀਂ ਲਾਉਂਦੇ। ਲਓ ਕਿਲੋ ਬਈ, ਕਿਲੋ ਦੁੱਧ ਆ, ਤੁਸੀਂ ਦੇਖ ਸਕਦੇ ਹੋ ਪੂਰਾ। ਜਿਹੜਾ ਉੱਤੇ ਦੋ ਸੌ ਗ੍ਰਾਮ ਆ, ਸੌ ਦੋ ਸੌ ਗ੍ਰਾਮ ਉਹਨੂੰ ਕੱਢ ਦਿਓ ਤੇ ਕਰ ਦਿਓ ਉਹਨੂੰ ਆਫ ਤੇ ਇਹਨੂੰ ਲਾ ਦਿਓ ਪਿੱਛੇ। ਕਿਸ ਹਿਸਾਬ ਨਾਲ ਉਹ ਸੈੱਟ ਪੰਗੇ ਲੈ ਕੇ ਕੱਢ ਤਾਂ ਲਿਆ, ਹੁਣ ਪੈਣਾ ਨਹੀਂ, ਹੁਣ ਪੈ ਗਿਆ। ਹੁਣ ਇਹਨੂੰ ਰੱਖ ਦਿਓ ਕਿਵੇਂ ਪਿਆ ਸੀ ਐਚ ਸਲੋ, ਤੇ ਇਹਨੂੰ ਕਰ ਦਿਓ ਬੰਦ ਫਿਰ। ਇਸ 'ਤੇ ਕਾਫੀ ਸਾਰੇ ਬ੍ਰਾਂਡ ਜਿਹੜੇ ਦਿੱਤੇ ਹੋਏ ਆ, ਤੁਸੀਂ ਦੇਖ ਸਕਦੇ ਹੋ। ਇੱਕ ਮੈਡਲ ਆ ਦੇਖੋ, ਆ ਸੀ ਆਇਆ ਸੀ ਉੱਨੀ ਸੌ ਗਿਆਰਾਂ, ਅਠਾਨਵੇਂ ਗਿਆਰਾਂ, ਅਠਾਨਵੇਂ ਪੰਦਰਾਂ, ਅਠਾਨਵੇਂ ਦਸ, ਅਠਾਨਵੇਂ ਪੰਜ, ਪੰਜ ਸੌ, ਚਾਰ ਸੌ, ਇਹ ਸਾਰੇ ਇਹਨਾਂ ਦੇ ਬ੍ਰਾਂਡ ਆ। ਅਤੇ ਇਹਨਾਂ 'ਚੋਂ ਆਪਣੇ ਕੋਲ ਕਿਹੜਾ ਉਹ ਦਿਖਾਇਆ ਨਹੀਂ ਜਿਹੜਾ ਆਪਣੇ ਕੋਲ ਹੈਗਾ। ਚਲੋ ਛੋਟਾ ਪੀਸ ਬੜਾ ਧਮਾਕਾ, ਦੋ ਸੌ ਕਿਲੋ ਤੱਕ ਦਾ ਵਜਨ ਤੋਲਦਾ। ਇੱਥੇ ਤਿੰਨ ਸੌ ਲੈ ਵੀ, ਇਹ ਤਿੰਨ ਸੌ। ਇਹਨੂੰ ਰੱਖਦੇ ਹਾਂ ਸਾਈਡ ਤੇ, ਚਾਹ ਬਣਾਉਣ ਦੀ ਜਿਹੜੀ ਤਿਆਰੀ ਕਰਦੇ ਹਾਂ। ਉਸ ਤੋਂ ਪਹਿਲਾਂ ਨੀਰਾ ਵੱਢ ਲਈਏ। ਮਿਲਾਂਗੇ ਤੁਹਾਨੂੰ ਨਵੇਂ ਜੇ ਵਲੌਗ ਦੇ ਨਾਲ ਨਵੇਂ ਦਿਨ ਦੇ ਵਿੱਚ। ਅੱਜ ਦਾ ਐਡਾ ਕੀ ਵਲੌਗ ਸੀ, ਥੋੜ੍ਹੀ ਜਿਹੀ ਇਨਫੋਰਮੇਸ਼ਨ ਹੀ ਦੇਣੀ ਸੀ। Okay, bye, Tata.